ਦੋਸਤੋ, ਇਹ ਤਸਵੀਰਾਂ ਅੱਜ fazilka ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਅੱਜ fazilka ਦੇ ਵਿਧਾਇਕ ਆਪਣੀ ਧਰਮ ਪਤਨੀ ਅਤੇ ਆਪਣੇ ਟੀਮ ਦੇ ਸਾਥੀਆਂ ਦੇ ਨਾਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਵੱਖ-ਵੱਖ ਕੰਮਾਂ ਦੇ ਉਦਘਾਟਨ ਕੀਤੇ ਗਏ, ਜਿਸ ਵਿੱਚ ਨਵੀਂ ਬਿਲਡਿੰਗ ਅਤੇ ਜਨਰੇਟਰ ਵਿਸ਼ੇਸ਼ ਤੌਰ ਤੇ ਸ਼ਾਮਲ ਹੈ। ਆਓ ਹੁਣ ਤੁਹਾਨੂੰ ਇਹਨਾਂ ਤਸਵੀਰਾਂ ਦੇ ਨਾਲ ਜਾਣੂ ਕਰਾਉਂਦੇ ਹਾਂ, ਇਸ ਮੌਕੇ ਤੇ ਕੀ ਬੋਲੇ fazilka ਦੇ ਵਿਧਾਇਕ, ਉਹਨਾਂ ਦੀ ਧਰਮ ਪਤਨੀ ਅਤੇ ਸਕੂਲ ਦੇ ਪ੍ਰਿੰਸੀਪਲ।
ਮੇਰਾ ਸਾਰੇ ਸਕੂਲਾਂ ਦਾ, fazilka ਦੇ ਸਾਰੇ ਸਕੂਲਾਂ ਨਾਲ ਬਹੁਤ ਪਿਆਰ ਹੈ, ਬੱਚਿਆਂ ਨਾਲ ਬਹੁਤ ਪਿਆਰ ਹੈ, ਕਿਉਂਕਿ ਜਿੱਥੇ ਗੱਲ ਸਿੱਖਿਆ ਦੀ ਆਉਂਦੀ ਹੈ, ਮੈਨੂੰ ਲੱਗਦਾ ਹੈ ਕਿ ਵੀ ਇੱਕ ਸਿੱਖਿਆ ਇਹੋ ਜਿਹੀ ਚੀਜ਼ ਹੈ, ਜਿਹੜਾ ਗਿਆਨ ਇਹੋ ਜਿਹੀ ਚੀਜ਼ ਹੈ ਜਿਹੜੇ ਆਪਣੇ fazilka ਨੂੰ ਅੱਗੇ ਲੈ ਕੇ ਜਾਏਗੀ। ਤੇ ਜਿਹੜਾ ਅੱਜ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ girls ਇੱਥੇ ਆਏ ਹਾਂ, ਸੁਤੰਤਰ ਪਾਠਕ ਮੈਮ ਦਾ ਸਾਡਾ ਸਾਰਿਆਂ ਦਾ ਇੱਕ ਡ੍ਰੀਮ ਸੀ ਕਿ ਇਸ ਸਕੂਲ ਦੀ ਨੁਹਾਰ ਬਦਲਣੀ, ਤੇ ਅੱਜ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਬਿਲਡਿੰਗ ਇੱਕਦਮ ਖਤਮ ਹੋ ਚੁੱਕੀ, ਉਸ ਬਿਲਡਿੰਗ ਨੂੰ ਰਿਵਾਈਵ ਕਰਕੇ ਬਹੁਤ ਸੋਹਣਾ ਇੱਕ ਆਪ ਐਗਜ਼ਾਮਪਲ ਸੈੱਟ ਕੀਤੀ ਹੈ fazilka ਦੇ ਵਿੱਚ। ਤੇ ਮੈਂ ਸਾਰੇ ਹੋਰ ਵੀ ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਇਹੀ ਕਹਾਂਗੀ ਕਿ ਆਪਾਂ ਸੁਪਨੇ ਜ਼ਰੂਰ ਵੇਖੀਏ, ਬੱਚਿਆਂ ਵਾਸਤੇ ਕੁਝ ਇਹੋ ਜਿਹੀ ਉਹਨਾਂ ਵਾਸਤੇ ਪੂੰਜੀ ਜ਼ਰੂਰ ਦੇ ਕੇ ਜਾਈਏ ਕਿ ਆਉਣ ਵਾਲੇ 100 ਸਾਲਾਂ ਦੇ ਵਿੱਚ ਵੀ ਆਪਣਾ fazilka ਐਵੇਂ ਹੀ ਅੱਗੇ ਵਧਦਾ ਰਹੇ।
ਇਹ ਸਕੂਲ ਬੱਚਿਆਂ ਦੇ ਲਈ ਐਕਟੀਵਿਟੀਜ਼ ਆਉਂਦੀ ਹੈ PM ਸ਼੍ਰੀ ਦੇ ਵਿੱਚ। ਅਸੀਂ ਉਹ ਸਾਰੀਆਂ ਐਕਟੀਵਿਟੀ, ਮੇਰੇ ਸਟਾਫ ਮੈਂਬਰਸ, ਸਾਡੇ ਸਕੂਲ ਦੇ ਸਾਰੇ ਟੀਚਰਸ ਦਿਲ ਤੋਂ ਉਹ ਸਾਰੀਆਂ ਐਕਟੀਵਿਟੀ ਬੱਚਿਆਂ ਨੂੰ ਕਰਵਾਉਂਦੇ ਔਰ ਬੱਚੇ ਬੜੇ ਮਨ ਨਾਲ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ, ਚਾਹੇ ਉਹ ਸਾਇੰਸ ਐਗਜ਼ੀਬਿਸ਼ਨ ਹੋਵੇ ਜਾਂ ਹੋਰ ਕਈ ਤਰ੍ਹਾਂ ਦੀਆਂ ਐਕਟੀਵਿਟੀਜ਼ ਹੋਣ, ਆਰਟ ਐਕਟੀਵਿਟੀ ਹੋਵੇ ਜਾਂ ਕੋਈ ਕਲਚਰਲ ਐਕਟੀਵਿਟੀ ਹੋਵੇ, ਸਪੋਰਟਸ ਐਕਟੀਵਿਟੀ ਹੋਵੇ, ਸਾਰਿਆਂ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਭਾਗ ਲੈਂਦੇ।
ਅੱਜ ਜੋ ਸਾਡਾ ਬੇਟੀਆਂ ਦਾ ਸਕੂਲ ਹੈ, ਗਵਰਨਮੈਂਟ ਗਰਲਜ਼ ਸਕੂਲ fazilka, ਉੱਥੇ ਜੋ ਡਿਮਾਂਡ ਸੀਗੀ ਸਾਡੇ ਬੱਚਿਆਂ ਦੀ, ਟੀਚਰਸ ਦੀ, ਆਡੀਟੋਰੀਅਮ ਦੀ, ਪ੍ਰਬੰਧਕੀ ਬਲਾਕ ਦੀ, ਸਾਇੰਸ ਲੈਬ ਦੀ, ਰੂਮ ਦੀ, ਜਨਰੇਟਰ ਦੀ, ਅੱਜ ਉਹ ਸਾਰੇ ਜਿਹੜੇ ਕੰਮ ਨੇ ਜਿਹੜੇ ਸ਼ੁਰੂ ਕਰਵਾਏ ਗਏ ਸੀ, ਅੱਜ ਮੁਕੰਮਲ ਹੋ ਕੇ ਪੂਰੇ ਹੋਏ ਨੇ। ਇਹਨਾਂ ਸਾਰੇ ਕੰਮਾਂ ਦਾ ਉਦਘਾਟਨ ਕੀਤਾ ਗਿਆ ਹੈ। ਤਕਰੀਬਨ 33.5 ਲੱਖ ਦੀ ਲਾਗਤ ਦੇ ਨਾਲ ਇਹ ਸਾਰੇ ਕੰਮ ਨੇ ਜਿਹੜੇ ਇਹ ਮੁਕੰਮਲ ਕੀਤੇ ਗਏ ਨੇ। ਸਾਰੇ ਕੰਮ ਤੁਹਾਡੇ ਸਾਹਮਣੇ ਨੇ, ਅੱਜ ਪੂਰੇ ਹੋ ਚੁੱਕੇ ਨੇ। ਔਰ ਅੱਜ ਜਿਹੜੇ ਸਾਡੇ ਬੱਚੇ ਔਰ ਟੀਚਰਸ ਦੇ ਇਹ ਜਿਹੜੇ ਰੂਮਸ ਨੇ ਜਾਂ ਜੋ ਵੀ ਵਿਕਾਸ ਦੇ ਕੰਮ ਹੋਏ ਨੇ, ਇਹਨਾਂ ਦਾ ਇਨੈਗਰੇਟ ਕੀਤਾ ਗਿਆ। ਔਰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਸਾਡੇ ਪ੍ਰਿੰਸੀਪਲ ਸ਼੍ਰੀਮਤੀ ਸੁਤੰਤਰ ਪਾਠਕ ਜੀ, ਉਹਨਾਂ ਦਾ ਸਾਰਾ ਸਟਾਫ, ਸਾਰੀ ਟੀਮ ਬਹੁਤ ਮਿਹਨਤ ਕਰਕੇ ਸਾਡੇ ਬੱਚਿਆਂ ਨੂੰ ਪੜ੍ਹਾ ਰਹੇ ਨੇ ਔਰ ਚੰਗੇ ਰਿਜ਼ਲਟ ਵੀ ਆ ਰਹੇ ਨੇ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਲਗਾਇਆ ਜਾ ਰਿਹਾ ਹੈ। ਸਮਾਜ ਸੇਵਾ ਦੇ ਵਿੱਚ ਕਿਵੇਂ ਕਿਸ ਤਰ੍ਹਾਂ ਕੀ ਅੱਗੇ ਕਰਨਾ ਹੈ, ਉਹ ਵੀ ਸਿਖਾਇਆ ਜਾ ਰਿਹਾ ਹੈ। ਹੋਰ ਗਾਈਡਲਾਈਨ ਦਿੱਤੀਆਂ ਜਾ ਰਹੀਆਂ ਨੇ। ਹਰ ਤਰ੍ਹਾਂ ਦੇ ਖੇਤਰ ਦੇ ਵਿੱਚ ਬੱਚਿਆਂ ਨੂੰ ਅੱਗੇ ਲਿਆਇਆ ਜਾ ਰਿਹਾ ਹੈ ਔਰ ਸਾਡੇ ਬੱਚੇ ਇੱਕ ਵਧੀਆ ਦਿੱਖ ਵਾਲੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਤੁਹਾਨੂੰ ਵੀ ਤੁਹਾਡੇ ਸਾਹਮਣੇ ਹੀ ਹੈ, ਜਦੋਂ ਆਪਾਂ ਦੇਖਿਆ ਸਾਰਾ ਤਾਂ ਇੱਕ ਪ੍ਰਾਈਵੇਟ ਸਕੂਲਾਂ ਦੀ ਝਲਕ ਨਜ਼ਰ ਆਉਂਦੀ ਹੈ। ਆਉਣ ਵਾਲੇ 1.5 ਸਾਲ ਦੇ ਵਿੱਚ ਹੋਰ ਵੀ ਬਹੁਤ ਸਾਰੀ ਡਿਵੈਲਪਮੈਂਟ ਹੋਣ ਜਾ ਰਹੀ ਹੈ। ਇਹ ਜਿਹੜਾ ਸਕੂਲ ਹੈ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਜਿਹੜਾ ਆਉਣ ਵਾਲੇ 1.5 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਬਣ ਕੇ ਤਿਆਰ ਹੋਊਗਾ।
ਪ੍ਰਿੰਸੀਪਲ ਮੈਡਮ ਵੱਲੋਂ ਕੁਝ ਮੰਗਾਂ ਰੱਖੀਆਂ ਗਈਆਂ, ਜਿਵੇਂ ਸਕੂਲ ਦੀ ਬਿਲਡਿੰਗ ਛੋਟੀ ਹੈ, ਉਹਨੂੰ ਵੱਡਾ ਕਰਨ ਵਾਸਤੇ ਮੰਗਾਂ ਰੱਖੀਆਂ ਗਈਆਂ, ਸਾਹਮਣੇ ਹੋਸਟਲ ਦੀ ਜਗ੍ਹਾ ਵਾਪਸ ਕਰਕੇ ਮੰਗਾਂ ਰੱਖੇ, ਉਹ ਕਦੋਂ ਤੱਕ ਪੂਰੀਆਂ ਹੋਣ?
ਉਹ ਸਾਡਾ ਅੰਡਰ ਪ੍ਰੋਸੈਸ ਹੈ ਸਾਰਾ। ਬੜਾ ਜਲਦੀ ਸਾਨੂੰ ਉਮੀਦ ਹੈ ਕਿ ਜਿਹੜੀਆਂ ਵੀ ਪਰਮਿਸ਼ਨਸ ਨੇ ਉਹ ਸਾਰੀਆਂ ਮਿਲਣਗੀਆਂ ਔਰ ਜਿਹੜੇ ਵੀ ਕੰਮ ਰਹਿ ਗਏ ਨੇ ਅਧੂਰੇ, ਉਹ ਵੀ ਆਉਣ ਵਾਲੇ 1.5 ਸਾਲ 'ਚ ਅਸੀਂ ਪੂਰੇ ਕਰਾਂਗੇ।
Thank you sir.